ਰੱਸੀਆਂ ਖੋਲ ਲੈ ਦੀਆਂ ਸਾਲੇ ਰੱਸੀਆਂ ਮੇਰੀਆਂ ਖੋਲ ਖੋਲ ਦੇਈ ਜੰਨੇ ਆ।
ਖਰੀਦਿਆ ਪੂਰਾ
ਖੇਲਾਂਗੇ ਚੱਲੀ ਆ ਇਹ ਇਹਦਾ ਕਰਾ ਸੌਦਾ
ਚੱਲ ਲਈ
ਹਾਂ ਹਾਂ ਕੀ ਲੈਣਾ ਹੈ? ਦੇ ਤੇਰੀ ਕੀ ਲੈਣਾ
ਉਹ ਬੋਲ ਬੋਲ ਇੱਧਰ ਆ ਹੈਂ ਬਾਈ 6000 ਬੋਲਦਾ ਤੂੰ ਬੋਲ ਸਾਈ ਕੱਢ ਸੌ ਖਾ ਕੇ
ਦੀਪੇ
ਤੂੰ ਬੰਦੇ ਨੇ ਮੁੱਲ ਉਹਨੇ ਵੀ ਸਹੀ ਲਾਇਆ ਹੈ।
ਨਹੀਂ ਜਿੰਨੇ ਦਾ ਮਾਲ ਹੋਊਗਾ
ਆਇਆ ਦੇ ਸਵੇਰ ਦਾ ਤਾਂ ਬਹੁਤ ਮਾਰਤਾ
ਗਲਤ ਨਹੀਂ ਮੁੱਲ ਲਾਇਆ ਉਹਨੇ ਚੁੱਪ ਕਰ ਜੀ
ਕੋਈ ਨਹੀਂ ਕੋਈ
ਇੰਨੇ ਦਾ ਕਿੱਥੇ ਆ
ਮਾਰਤਾ ਸਵੇਰ ਦਾ
ਓਏ ਤਾਂ ਦੇ ਯਾਰ ਇਹ ਵਿਚਾਲੇ ਗਿਆ ਝੋਟਾ ਵਿਚਾਲੇ
ਦੇਖਿਓ ਮੜਾ ਲੱਤ ਫਸਾਉਣ ਨੂੰ ਆ ਵਿੱਚ ਰੱਖਿਆ ਇਹ
ਉਹੀ ਖੜੇ ਨਾ ਬੋਲੀ ਜਾਂਦਾ।
ਤੂੰ ਨਹੀਂ ਖੜਾ ਹੈ
ਇੱਧਰ ਆ ਕਰ
ਓ ਬਾਈ
ਪਿਆਰੇ ਐਨੂੰ ਆਈ ਮੇਰੇ ਕੋਲ
ਉਹ ਇੱਧਰ ਆ ਯਾਰ
ਉਹ ਖੜ ਜਾ ਯਾਰ ਤਾਇਆ
ਵੀਡੀਓ ਬਣਦੀ।
ਉਹ ਦੇ ਦੇ ਲੈ ਜਾ।
ਵੀਡੀਓ ਕਰਨੀ ਬਣਾ ਕੇ ਆਪਾਂ।
ਸਾਢੇ ਪੰਜ ਵਜੇ
ਬਲਬੀਰ ਦਾ ਬਲਬੀਰ ਦਾ ਹੋ ਗਿਆ ਨਾ ਇਹਦਾ ਵੀ ਹੋ ਗਿਆ ਸਾਰਾ ਕਲੀਅਰ
ਤੂੰ ਦੇਣਾ ਯਾਰ ਅਗਲੇ ਦਾ
ਹੋ ਗਿਆ
ਕੀ ਮੰਗਦਾ ਓਕੇ ਓਕੇ ਓਕੇ
ਉਹੀ ਮੰਗੀ ਜਾਂਦਾ ਛੀ ਛੀ ਮੰਗਦਾ
ਹਾਂ 6000 ਸਾਢੇ ਤਿੰਨ ਲਾਤਾ ਬਾਈ ਨੇ। ਚੱਲ ਲਾ ਦੇ ਦੂਸਰਾ ਕਰ ਦੇ ਇਹਦਾ ਇੱਕ ਦਾ।
ਦੋਨੋਂ ਹੀ ਲੈ ਨਵੇੜਦਾ ਆ ਦੋਨੋਂ ਹੀ
ਨਹੀਂ ਤੂੰ ਇੱਕ ਦਾ ਕਰ ਲਾ
ਚੱਲ ਦੋਵਾਂ ਦਾ ਲੈ ਛੀ ਹਜ਼ਾਰ ਖੜ ਜਾ।
ਉਹ ਇੱਕ ਹੀ ਲੈ ਜਾਣਾ ਦੋਨਾਂ ਦੇ ਵੇੜ ਦੇ ਐ ਛੇ ਦੇ ਹੈਗੇ ਯਾਰ ਤੂੰ ਇੱਕ ਹੀ ਚਾਹੀਦਾ
ਤੂੰ ਦੋਵਾਂ ਦਾ ਛੀ ਲੈ। ਹਾਂ ਦੋਵਾਂ ਦਾ ਛੀ ਲੈ।
ਇੱਕੋ ਹੀ ਚਾਹੀਦਾ ਉਹਨੂੰ ਯਾਰ ਉਹ ਜਦੋਂ ਇੱਕੋ ਹੀ ਚਾਹੀਦਾ ਉਹਨੂੰ ਯਾਰ ਉਹ ਬਾਈ ਕੋ ਆਪਣਾ ਹਿਸਾਬ ਦੇਖਦਾ।
ਨਹੀਂ ਰਹਿਣ ਦੇ।
ਪੂਰਾ ਕਰ ਯਾਰ ਉਹਨੂੰ ਪੁੱਛਦਾ ਵੀ ਨਹੀਂ ਮੈਂ ਤਾਂ। ਬਸ ਵੇ ਪੱਕੀ ਇਹ ਕਰੂੰਗਾ ਪੂਰਾ ਚਾਰ ਦਾ ਵੇਚਤਾ
ਗੱਲ ਇੱਕੋ ਪੱਕੀ ਦੀ ਕਰਦੇ ਤਾ ਹਾਂ ਬਸ ਨਹੀਂ
ਗੱਲ ਖਤਮ ਬਾਤ
ਬਸ ਚੁੱਪ ਕਰ ਜਾ ਉਹ ਗਰੀਬ ਆਦਮੀ ਮਰਵਾਉਣਾ ਥੋੜਾ ਹੀ ਆ।
ਪੈਸੇ ਦੇ।
ਉਹ ਕੱਲਾ ਕੱਲਾ ਨਹੀਂ
ਇਹ ਗਲਤ ਗੱਲਾਂ ਨਹੀਂ ਹੁੰਦੀਆਂ
ਉਹ ਗੱਲ ਤਾਂ ਸੁਣ ਲੈ ਯਾਰ ਸਹੀ ਆ ਹੁਣ
ਤਾਇਆ ਏਦਾਂ ਦਾ ਫੇਰ ਪਰਚੀ ਭਾਜੀ 12 ਕਿ ਖਾਂਦਾ ਨਹੀਂ ਯਾਰ 300 ਦਾ ਪਰਚੀ ਤੋਂ ਨਿਕਲਦਾ
ਓਏ ਚੁੱਪ ਕਰ
ਚੱਲ 200 ਪਾ ਦੇ ਹੋਰ
200 ਮੈਂ ਲੈਣਾ
ਨਹੀਂ ਨਹੀਂ ਹੋਰ ਨਹੀਂ ਉੱਪਰ ਨਹੀਂ ਫਿਰ ਤੇਰਾ ਤੂੰ ਭਾਜੀ ਲਿਖਾਈ ਦੇ ਦੇ ਕੋਈ ਗੱਲ ਨਹੀਂ ਕਰ ਲਾ ਕੋਈ ਗੱਲ ਨਹੀਂ।
ਉਹ 200 ਪਾ ਦੇ ਹੋਰ ਚੱਲ 200 ਦੇ ਦੇ ਹੋਰ ਬਸ ਯਾਰ
ਦਲਾਲੀ ਲਿਖਾਈ ਕਰ ਲਾ
ਓਏ ਖਰਚਾ ਯਾਰ ਐ ਉਹਦਾ ਵੀ ਚੀਜ਼
200 200 ਦੇ
ਨਹੀਂ ਨਹੀਂ ਪੂਰੇ ਪੂਰੇ ਕਰ ਦੇ ਦੇ ਦੇ, ਕੋਈ ਨਹੀਂ ਕਰ
ਤਕੜੀ ਐ 200 ਫੜਾਈ ਉਰਾ ਮੈਨੂੰ ਉਤਲਾ।
ਕੀ?
ਦਲਾਲੀ
ਓਏ ਫੜ
ਤੈਨੂੰ ਦੋ ਦੋ ਮਿੰਟ ਦਾ ਇਹਦਾ
ਠੀਕ ਆ
ਉਹੀ ਬੋਲੀ ਜਾਂਦਾ
ਆਪ ਹੀ ਕਰ ਲਾ
ਠੀਕ ਆ ਸਹੀ ਆ।
ਮੈਂ ਤਾਂ ਉਹ
ਉਹ ਨਹੀਂ ਠੀਕ
ਹਟ ਜਾ।
ਨਹੀਂ ਤਾਇਆ 12
ਰਾਜੂ ਠੀਕ ਕਰ।
ਲੈ ਜਾਣੀ ਮੁੜ
4200 ਦਾ ਵੇਚਤਾ।
ਉਹ ਆਹੀ ਤਾਂ ਉਹ ਨਹੀਂ ਇੰਨਾ ਨਹੀਂ ਉਹ ਰਹਿਣ ਦੇ
ਉਹ ਦੇ ਤਾਂ ਦਿੱਤਾ ਤੇਰੇ ਕਹਿਣ ਤੇ ਦਿੱਤਾ ਆ
4200 ਦਾ ਦੇਤਾ।
ਉਹ ਨਹੀਂ ਚਾਰ ਤੋਂ ਉੱਪਰ ਨਹੀਂ।
ਤੇਰੇ ਕਹਿਣ ਤੋਂ ਖਰਚਾ ਯਾਰ ਚੁੱਪ ਕਰ ਜਾ ਯਾਰ ਉਹ ਗਰੀਬ ਆਦਮੀ ਐ ਐਡੀ ਕਿੱਡੀ ਗੱਲ ਹੋ ਗਈ ਉਹ ਭਾਈ ਆਪਾਂ 200 ਨਾਲ ਨਹੀਂ ਮਰਦੇ।
ਉਹ ਗੱਲ ਤਾਂ ਸੁਣ ਲੈ ਯਾਰ ਉਹ ਕੁਛ ਨਹੀਂ ਹੁੰਦਾ ਆ ਫੜਾ ਪੈਸੇ।
ਫੜ ਮੇਰੇ ਨਾਲ ਫੜ ਅੱਜ ਆਖ ਲੈ ਜਾ।
ਖੁਸ਼ ਹੋ ਕੇ ਲੈ।
ਹਾਂ ਫੜਾ 3500
ਆ ਕਿੰਨੇ ਦਿੱਤੇ ਇੱਧਰ? ਉਹ ਕੋਈ ਨਹੀਂ ਕਰ ਕਰੀ ਜਾਣਾ ਕਰੀ ਜਾਣਾ
ਹਾਂ ਕੀ ਹੋ ਗਿਆ
700 3500 ਰੁਪਏ ਇੱਥੇ ਆ ਜਾ ਕੋਈ ਨੀ।
4200 ਕਰ ਦੇ ਪੂਰਾ ਮੇਮ ਨਹੀਂ ਪੰਜ ਵੀ ਆ ਪੂਰੀ ਅੱਠ ਨਹੀਂ ਹੈਗੀ।
ਮੇਮਣਾ ਆ।
ਚੱਲੇ 4000 ਇਹਨਾਂ ਪੂਰਾ ਕਰਨਾ ਉਧਰ ਕੋਈ
2500 ਹੋ ਗਿਆ।
2500 29 30 31 32 33 34 35 36 37 36 39 40 40 ਹੋ ਗਏ ਖੜ ਜਾ ਦੁਬਾਰਾ ਖੜ ਜਾ ਖੜ ਜਾ 40 ਆ ਦੋ 45 ਹੋ ਗਿਆ ਹੋ ਗਿਆ ਜੀ ਸੌ।
ਚਾਰ ਹਜ਼ਾਰ ਹੋ ਗਿਆ ਬਾਈ।